ਸੱਚੀ ਗੱਲ ਜੇ ਆਪਣੇ ਤੇ ਬੀਤੀ ਦੱਸ ਰਿਹਾ ਤੁਹਾਨੂੰ ਮੈਂ। ਪੂਰਾ ਭਰੋਸਾ ਰੱਖੋਗੇ ਨਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ 'ਤੇ, ਤੁਹਾਨੂੰ ਇੱਥੇ ਕੋਈ ਵੀ ਸਮਾਂ ਤੋੜ ਹੀ ਨਹੀਂ ਸਕੇਗਾ। ਕੋਈ ਫਰਕ ਨਹੀਂ ਪੈਂਦਾ ਜਿੱਦਾਂ ਦੀ ਮਰਜ਼ੀ ਘੜੀ ਚੱਲਦੀ ਹੋਵੇ। ਮੈਂ ਕਹਿੰਦਾ ਹੱਦੋਂ ਵੱਧ ਵੀ ਔਖੇ ਰਾਹ ਆ ਗਏ ਹੋਣ ਜ਼ਿੰਦਗੀ 'ਚ, ਕੱਲੇ ਕੱਲੇ ਬੰਦੇ ਨੇ ਤੁਹਾਡੀ ਬਾਂਹ ਛੱਡਤੀ ਹੋਵੇ, ਸਾਰੇ ਯਾਰ ਦੋਸਤ ਪਿੱਛੇ ਹਟ ਗਏ ਹੋਣ ਕਿ ਆਪਾਂ ਨਹੀਂ ਇਹਦੇ ਨਾਲ ਰਹਿਣਾ, ਇਹ ਤਾਂ ਬਹੁਤ ਹੀ ਦੁੱਖਾਂ ਦੇ ਸਮੇਂ 'ਚ ਪੈ ਗਿਆ। ਇੰਨੇ ਔਖੇ ਰਾਹਾਂ 'ਚ ਜੇ ਤੁਹਾਡੀ ਕੋਈ ਬਾਂਹ ਫੜੇਗਾ ਨਾ, ਤੇ ਉਹ ਬਾਬਾ ਦੀਪ ਸਿੰਘ ਜੀ ਹੋਣਗੇ। ਤੁਹਾਨੂੰ ਦਿਲੀ ਵਿਸ਼ਵਾਸ ਹੋਣਾ ਚਾਹੀਦਾ ਜੇ, ਕੁਛ ਨਹੀਂ ਮੰਗਣਾ ਹੋਰ, ਬਸ ਇਹੋ ਹੀ ਕਹੀ ਜਾਣਾ ਕਿ ਮੇਰਾ ਮਾਲਕ ਮੈਨੂੰ ਬਚਾਏਗਾ, ਕੁਛ ਨਹੀਂ ਹੁੰਦਾ, ਸਭ ਠੀਕ ਹੋ ਜਾਏਗਾ। ਹੋਰ ਕੁਛ ਤੁਹਾਨੂੰ ਮੰਗਣ ਦੀ ਲੋੜ ਹੀ ਨਹੀਂ ਹੈਗੀ। ਸਵੇਰੇ ਉੱਠਦੇ ਅੱਖਾਂ 'ਚ ਭਾਵੇਂ ਹੰਝੂ ਵੀ ਆ ਰਿਹਾ, ਰੋਣਾ ਨਿਕਲ ਰਿਹਾ, ਦੋਵੇਂ ਹੱਥ ਜੋੜ ਕੇ ਆਪਣੇ ਗੁਰੂ ਦੇ ਅੱਗੇ ਬਹਿ ਜਾਣਾ ਕਿ ਕੋਈ ਗੱਲ ਨਹੀਂ ਰੱਬਾ, ਮੈਨੂੰ ਪਤਾ ਮੇਰੇ ਤੇ ਬਹੁਤ ਔਖਾ ਸਮਾਂ ਆਇਆ, ਪਰ ਮੈਨੂੰ ਇਹ ਵੀ ਪਤਾ ਕਿ ਤੂੰ ਮੈਨੂੰ ਬਚਾ ਲੈਣਾ। ਮੈਨੂੰ ਇਹ ਵੀ ਪਤਾ ਕਿ ਮੇਰੀ ਬੇੜੀ ਐ ਤੂਫਾਨਾਂ ਦੇ ਵਿੱਚ ਬੁਰੀ ਤਰ੍ਹਾਂ ਫਸੀ ਹੋਈ ਹੈ, ਅੱਗੇ ਪਿੱਛੇ ਉਹ ਚਾਰੋਂ ਪਾਸਿਓਂ ਮੁਸ਼ਕਲਾਂ ਆਈਆਂ, ਪਰ ਦਿਲ ਮੇਰੇ ਨੂੰ ਇਹ ਵੀ ਭਰੋਸਾ ਪੱਕਾ ਕਿ ਮਾਲਕਾ ਤੂੰ ਕੋਈ ਨਾ ਕੋਈ ਕਰਾਮਾਤ ਕਰੇਗਾ, ਤੂੰ ਕੁਛ ਨਾ ਕੁਛ ਕਰਕੇ ਮੈਨੂੰ ਬਚਾ ਹੀ ਲਏਗਾ, ਤੂੰ ਮੇਰੀ ਬਾਂਹ ਨਹੀਂ ਛੱਡੇਗਾ, ਭਾਵੇਂ ਸਾਰੀ ਦੁਨੀਆ ਮੈਨੂੰ ਧੋਖਾ ਦੇ ਦੇਗੀ, ਤੂੰ ਨਹੀਂ ਮੇਰਾ ਸਾਥ ਛੱਡੇਗਾ ਕਦੇ। ਇੰਨਾ ਜ਼ਿਆਦਾ ਭਰੋਸਾ ਰੱਖੋਗੇ ਨਾ ਗੁਰੂ ਤੇ, ਤੇ ਫਿਰ ਗੁਰੂ ਨੇ ਤੁਹਾਨੂੰ ਕੁਛ ਵੀ ਨਹੀਂ ਹੋਣ ਦੇਣਾ। ਤੁਹਾਡੀ ਕਿਸਮਤ 'ਚ ਭਾਵੇਂ ਜੋ ਮਰਜ਼ੀ ਹੋਵੇ, ਕੋਈ ਫਰਕ ਨਹੀਂ ਜੇ ਪੈਂਦਾ, ਗੁਰੂ ਜੋ ਚਾਹੇਗਾ ਉਹੀ ਹੋਏਗਾ। ਫਿਰ ਫੇਰ ਕਿਸਮਤ ਮੁਕੱਦਰ ਆਪਣੇ ਆਪ ਪਿੱਛੇ ਹੋ ਜਾਂਦੀ ਹੈ, ਕਿਉਂਕਿ ਜਦੋਂ ਉਹ ਆਪਣੇ ਭਗਤਾਂ ਦੇ ਕਾਰੇ ਕਰਾਉਣ ਤੇ ਆ ਜਾਂਦਾ ਨਾ, ਜਦੋਂ ਉਹ ਚਾਹੁੰਦਾ ਕਿ ਮੈਂ ਆਪਣੇ ਬੱਚੇ ਨੂੰ ਕੁਛ ਨਹੀਂ ਹੋਣ ਦੇਣਾ, ਤਾਂ ਫਿਰ ਉਹ ਦੁਨੀਆ ਇੱਧਰ ਦੀ ਉੱਧਰ ਕਰ ਦਿੰਦਾ ਜੇ। ਇਸ ਲਈ ਘਬਰਾਉਣਾ ਨਹੀਂ ਕਦੇ ਵੀ, ਹਾਲਾਤ ਵੇਖ ਕੇ ਦਿਲ ਨੂੰ ਕਮਜ਼ੋਰ ਨਹੀਂ ਪਾਉਣਾ ਆਪਣੇ। ਕੁਛ ਨਹੀਂ ਹੁੰਦਾ, ਕਦੇ ਐ ਨਹੀਂ ਕਹਿਣਾ ਮੈਂ ਇਕੱਲਾ ਹਾਂ। ਦੁਨੀਆ ਤਾਂ ਦੁੱਖ ਵੇਲੇ ਸਾਰਿਆਂ ਦਾ ਸਾਥ ਛੱਡਦੀ ਏ। ਇਹੋ ਹੀ ਤਾਂ ਮਤਲਬ ਇਨਸਾਨ ਹੈ। ਜਿੰਨਾ ਸੌਖਾ ਸਮਾਂ ਤੁਹਾਡੇ ਤੇ ਹੋਏਗਾ, ਉਨੀ ਉਹ ਦੁਨੀਆ ਤੁਹਾਡੇ ਲਾਗੇ ਛਾਗੇ ਹੋਏਗੀ ਕਿ ਇਹ ਤਾਂ ਸਾਨੂੰ ਜਾਣਦਾ, ਸਾਡਾ ਆਪਣਾ ਵਾ। ਬੜੀਆਂ ਯਾਰੀਆਂ ਦੋਸਤੀਆਂ ਦੇਖੀਆਂ ਮੈਂ ਵੀ, ਦੁੱਖ ਦਾ ਸਮਾਂ ਪੱਲਾ ਕੋਈ ਨਹੀਂ ਜੇ ਫੜਦਾ। ਬਸ ਆਪਣੇ ਮਾਲਕ ਤੇ ਭਰੋਸਾ ਰੱਖੋ, ਫੇਰ ਤੁਹਾਨੂੰ ਇੱਥੇ ਡਰਨ ਦੀ, ਟੈਨਸ਼ਨ ਲੈਣ ਦੀ, ਕੋਈ ਵੀ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ ਪੈਣੀ। ਸਭ ਠੀਕ ਹੋਏਗਾ, ਦੇਖਣਾ।